ਟਰੈਕਟਰ ਤੇ। ਮੋਹਰਾਂ ਕਿੱਥੇ ਲਾਓਗੇ? ਟਰੈਕਟਰ ਤੇ। ਨਾ ਕੋਈ ਝੂਠ, ਨਾ ਕੋਈ ਲਾਰਾ,
ਵਿਕਾਸ ਕਰਾਂਗੇ ਸਾਰਾ।
ਨਾ ਕੋਈ ਝੂਠ, ਨਾ ਕੋਈ ਲਾਰਾ,
ਵਿਕਾਸ ਕਰਾਂਗੇ ਸਾਰਾ।
ਜਿੱਤੂਗਾ ਬਈ ਜਿੱਤੂਗਾ,
ਟਰੈਕਟਰ ਵਾਲਾ ਜਿੱਤੂਗਾ।
ਜਿੱਤੂਗਾ ਬਈ ਜਿੱਤੂਗਾ,
ਟਰੈਕਟਰ ਵਾਲਾ ਜਿੱਤੂਗਾ।
ਚੋਣ ਨਿਸ਼ਾਨ ਚੋਣ ਨਿਸ਼ਾਨ
ਟਰੈਕਟਰ। ਟਰੈਕਟਰ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ। ਤੁਸੀਂ ਦੇਖ ਰਹੇ ਹੋ ਦਾ ਪੰਜਾਬ ਨਿਊਜ਼ 64। ਵੱਖ-ਵੱਖ ਵਾਰਡਾਂ ਦਾ ਦੌਰਾ ਕਰਕੇ ਅੱਜ ਵਾਰਡ ਨੰਬਰ 5 ਦੇ ਵਿੱਚ ਪਹੁੰਚੇ ਹਾਂ, ਜੋ ਕਿ ਬਹੁਤ ਹੀ ਖੂਬਸੂਰਤ ਚਿਹਰਾ, ਜਿਨ੍ਹਾਂ ਦੇ ਸਪੁੱਤਰ ਗੁਰਮੁਖ ਸਿੰਘ ਜੀ, ਇੰਦਰ ਸਿੰਘ ਜੀ ਦੇ ਬੇਟੇ, 5 ਨੰਬਰ ਵਾਰਡ ਬਾਜੀਗਰ ਬਸਤੀ ਚੋਂ ਜੋ ਕਿ ਚੋਣ ਲੜ ਰਹੇ ਨੇ। ਦੇਖਦੇ ਹਾਂ ਕਿੰਨਾ ਕੁ ਹੁੰਗਾਰਾ, ਕਿੰਨਾ ਕੁ ਲੋਕਾਂ ਦਾ ਪਿਆਰ ਉਹਨਾਂ ਨੂੰ ਮਿਲਿਆ ਹੈ। ਸਾਡੇ ਨਾਲ ਬਹੁਤ ਹੀ ਜਾਣਿਆ ਪਹਿਚਾਣਿਆ ਚਿਹਰਾ, ਜੋ ਕਿ ਮਾਤਾ ਰਾਣੀ ਦੀ ਸਦਾ ਕਿਰਪਾ ਉਹਨਾਂ ਤੇ ਬਣੀ ਰਹੀ ਹੈ, ਤੁਹਾਡੇ ਸਾਰਿਆਂ ਦਾ ਚਹੇਤਾ ਵੀ ਹੈ, ਸੈਮ ਸਾਬਰੇ। ਅਸੀਂ ਗੱਲਬਾਤ ਕਰਦੇ ਹਾਂ ਸੈਮ ਸਾਬਰੇ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਾਰੇ ਜਿੰਨੇ ਇਸ ਚੈਨਲ ਦੇ ਨਾਲ ਜੁੜੇ ਹੋਏ ਆ, ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਡੇ ਜਿੰਨੇ ਸਾਡੇ ਵਾਰਡ ਦੇ ਆ, ਸਾਰਿਆਂ ਦਾ ਬਹੁਤ ਸਾਰਾ ਹੁੰਗਾਰਾ ਹੈ ਸਾਨੂੰ ਜੀ। ਸਾਰਿਆਂ ਦੇ ਪਿਆਰ ਸਦਕਾ ਮੇਰਾ ਛੋਟਾ ਭਰਾ ਆ ਗੁਰਮੁਖ ਸਿੰਘ।
ਸੈਮ ਜੀ, ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਜਿਹੜਾ ਤੁਸੀਂ ਇਹ ਚਿਹਰਾ, ਗੁਰਮੁਖ ਸਿੰਘ ਤੁਹਾਡੇ ਭਾਈ ਸਾਹਿਬ ਲੱਗਦੇ ਨੇ, ਜਿਹੜਾ ਤੁਸੀਂ ਇਹ ਚਿਹਰਾ ਮੈਦਾਨ ਦੇ ਵਿੱਚ ਉਤਾਰਿਆ ਹੈ, ਕੀ ਇਸ ਗੱਲ ਦੀ ਗਾਰੰਟੀ ਲੈਂਦੇ ਹੋ ਕਿ ਲੋਕਾਂ ਦੇ ਕੰਮ ਕਰੋਗੇ?
ਅਸੀਂ ਇਕੱਲੇ ਨਹੀਂ ਜੀ, ਸਾਰੀ ਵਾਰਡ ਗਰੰਟੀ ਦੇਣ ਨੂੰ ਤਿਆਰ ਹੈ ਜੀ ਇਸ ਗੱਲ ਵਾਸਤੇ। ਅਸੀਂ ਇਕੱਲੇ ਨਹੀਂ, ਕਿਉਂਕਿ ਆਪਣੇ ਮੂੰਹੋਂ ਮੀਆਂ ਮਿੱਠੂ ਬਣਨ ਦਾ ਕੋਈ ਚੰਗੀ ਗੱਲ ਨਹੀਂ ਹੈਗੀ। ਜਦੋਂ ਸਾਰਾ ਵਾਰਡ ਸਾਡੇ ਨਾਲ ਖੜਾ ਹੈ, ਸਾਰੇ ਵਾਰਡ ਦਾ ਹੁੰਗਾਰਾ ਹੈ ਜੀ, ਤੇ ਅਸੀਂ ਕੋਈ ਆਪਣੇ ਵਾਸਤੇ ਨਹੀਂ ਖੜੇ, ਸਾਰੇ ਵਾਰਡ ਦਾ ਕੰਮ ਕਰਨ ਵਾਸਤੇ ਹੀ ਖੜੇ ਹਾਂ ਜੀ।
ਬਹੁਤ ਵੱਡੀ ਗੱਲ ਕਹੀ ਹੈ ਜੀ ਸੈਮ ਸਾਬਰੇ ਨੇ ਕਿ ਅਸੀਂ ਇਕੱਲੇ ਮੂੰਹ ਮਿੱਠੂ ਵਾਲੀ ਗੱਲ ਨਹੀਂ ਕਰਦੇ, ਵੀ ਪਹਿਲਾਂ ਅਸੀਂ ਜਿੱਤ ਹਾਸਲ ਕਰਾਂਗੇ, ਉਸ ਤੋਂ ਬਾਅਦ ਵਿਕਾਸ ਕਰਾਂਗੇ। ਸਾਡੇ ਨਾਲ ਉਹਨਾਂ ਦੇ ਡੈਡੀ ਜੁੜੇ ਨੇ ਗੁਰਮੁਖ ਸਿੰਘ ਜੀ ਦੇ। ਇਹਨਾਂ ਨੇ ਪਹਿਲਾਂ ਵੀ ਇੱਕ ਦੋ ਵਾਰ ਚੋਣ ਲੜੀ ਹੈ, ਪਰ ਹੁਣ ਫਿਰ ਇਹਨਾਂ ਨੂੰ ਮੈਦਾਨ ਦੇ ਵਿੱਚ ਉਤਾਰਿਆ ਗਿਆ। ਦੇਖਾਂਗੇ ਉਹਨਾਂ ਦੇ ਡੈਡੀ ਦਾ ਕੀ ਕਹਿਣਾ ਹੈ। ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਅਸੀਂ ਤੇ ਇਹੀ ਕਹਿੰਦੇ ਹਾਂ ਵੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਕੇਰਾਂ ਇੱਕ ਵਾਰ ਮੌਕਾ ਦਿਓ। ਮੌਕਾ ਦਿੱਤੇ ਦੇ ਵਿੱਚ ਅਸੀਂ ਬਣ ਗਏ, ਅਸੀਂ ਹਰ ਇੱਕ ਦਾ ਕੰਮ ਕਰਾਂਗੇ। ਜਿਵੇਂ ਮਤਲਬ ਕੋਈ ਵੀ ਕੰਮ ਹੈ, ਅਸੀਂ ਸਮੱਸਿਆ ਨਹੀਂ ਆਉਣ ਦੇਵਾਂਗੇ।
ਇੱਕ ਵਾਰ ਚੋਣ ਨਿਸ਼ਾਨ ਦੱਸ ਦਿਓ ਜੀ ਆਪਣਾ।
ਸਾਡਾ ਚੋਣ ਨਿਸ਼ਾਨ ਟਰੈਕਟਰ ਹੈ ਜੀ, ਟਰੈਕਟਰ 911।
ਸਾਡੇ ਨਾਲ ਸਾਡੇ ਚਾਚਾ ਜੀ ਖੜੇ ਨੇ, ਬੰਤ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮੈਂ ਇਹ ਪੁੱਛਣਾ ਚਾਹੁੰਦਾ ਜੀ, ਜੋ ਤੁਸੀਂ ਗੁਰਮੁਖ ਸਿੰਘ ਦਾ ਚਿਹਰਾ ਮੈਦਾਨ ਦੇ ਵਿੱਚ ਉਤਾਰਿਆ ਹੈ, ਕਿੰਨੇ ਕੁ ਲੋਕ ਪਿਆਰ ਕਰਦੇ ਨੇ ਗੁਰਮੁਖ ਨੂੰ?
ਸਾਰੀ ਵਾਰਡ ਦਾ ਪਿਆਰ ਹੈ ਜੀ।
ਹਾਂਜੀ, ਸਾਰੇ ਵਾਰਡ ਦਾ ਪਿਆਰ ਹੈ ਸਾਡੇ ਨਾਲ। ਮੈਂ ਬੰਤ ਸਿੰਘ ਬੋਲਦਾ ਜੀ, ਗੁਰਮੁਖ ਸਿੰਘ ਦਾ ਤਾਇਆ ਜੀ। ਹਾਂਜੀ, ਅਸੀਂ ਆਹ ਕਹਿੰਦੇ ਹਾਂ ਵੀ ਸਾਨੂੰ ਇੱਕ ਮੌਕਾ ਦਿਓ, ਅਸੀਂ ਸਾਰਿਆਂ ਦੇ ਵੱਧ ਤੋਂ ਵੱਧ ਕੰਮ ਕਰਾਂਗੇ ਜੀ।
ਸੋ ਬਹੁਤ ਦਾਅਵੇ ਦੇ ਨਾਲ ਪੂਰੀ ਬਾਜ਼ੀਗਰ ਬਰਾਦਰੀ ਉਹਨਾਂ ਨੂੰ ਸਮਰਥਨ ਦਿੱਤਾ, ਸਾਰੀ ਬਰਾਦਰੀਆਂ ਨੇ ਪੂਰੇ ਵਾਅਦੇ ਦੇ ਨਾਲ ਆਪਣਾ ਇੱਕ ਸ਼ਪਥ ਵੀ ਲੈਂਦੇ ਨੇ ਕਿ ਅਸੀਂ ਜਿੱਤ ਤੋਂ ਬਾਅਦ ਵਿਕਾਸ ਪੂਰਾ, ਜਿੰਨਾ ਵੀ ਗਲੀਆਂ ਦਾ ਵਿਕਾਸ ਹੈ, ਅਸੀਂ ਕਰਵਾਵਾਂਗੇ। ਇੱਕ ਵਾਰ ਮੈਂ ਇਹ ਪੁੱਛਣਾ ਚਾਹੁੰਦਾ ਵੀ ਜਿੰਨੀਆਂ ਵੀ ਪਾਰਟੀਆਂ ਦੇ ਚਿਹਰੇ ਮੈਦਾਨ ਦੇ ਵਿੱਚ ਉਤਰੇ ਨੇ, ਕੋਈ ਵੀ ਜਿੱਤ ਕੇ ਕਈ ਵਾਰ ਦੂਜੇ ਪਾਸੇ ਚਲਾ ਜਾਂਦਾ ਹੈ, ਕੋਈ ਦੂਜੇ ਪਾਸੇ ਚਲਾ ਜਾਂਦਾ ਹੈ। ਤੁਸੀਂ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਹੋ ਜੀ?
ਅਸੀਂ ਵਾਰਡ ਦੇ ਨਾਲ ਚੱਲਾਂਗੇ, ਜਿਵੇਂ ਸਾਨੂੰ ਵਾਰਡ ਕਹੂਗੀ, ਹੈਂ, ਉਸ ਵਾਰਡ ਦੇ ਨਾਲ ਹੀ ਚੱਲਾਂਗੇ ਜੀ।
ਦੇਖੋ ਜੀ, ਇਹ ਕਹਿਣ ਵਾਸਤੇ ਗੱਲਾਂ ਹੁੰਦੀਆਂ ਨੇ, ਪਰ ਇਸ ਗੱਲ ਦਾ ਵਾਅਦਾ ਲਿਓ ਕਿ ਅਸੀਂ ਪੂਰੇ ਮੁਹੱਲਾ ਨਿਵਾਸੀਆਂ ਨਾਲ ਹੀ ਚੱਲਾਂਗੇ।
ਹਾਂ, ਮੁਹੱਲਾ ਨਿਵਾਸੀਆਂ ਨਾਲ ਚੱਲਾਂਗੇ ਅਸੀਂ ਭਾਈ, ਪੂਰਾ ਸਾਡਾ ਵਾਅਦਾ ਹੈ। ਤੇ ਬਾਕੀ ਜੋ ਵੀ ਕਹਿਣਗੇ, ਅਸੀਂ ਇੱਕ ਇੰਚ ਉਸ ਤੋਂ ਉਹਨਾਂ ਤੋਂ ਬਾਹਰ ਨਹੀਂ ਹੋਵਾਂਗੇ।
ਬਹੁਤ ਔਨ ਕੈਮਰਾ ਇਹਨਾਂ ਨੇ ਗੱਲ ਕੀਤੀ ਹੈ ਕਿ ਅਸੀਂ ਪੂਰੇ ਮੁਹੱਲਾ ਨਿਵਾਸੀਆਂ ਦੇ ਨਾਲ ਚੱਲਾਂਗੇ। ਇਸ ਕਰਕੇ ਸਾਡੇ ਸੈਮ ਜੀ ਕੁਝ ਕਹਿਣਾ ਚਾਹੁੰਦੇ ਨੇ। ਹਾਂਜੀ ਸੈਮ ਜੀ।
ਪਹਿਲਾਂ ਦੋ ਵਾਰ ਸਾਡਾ ਵੱਡਾ ਭਾਈ ਹੈ ਜੀ ਕਾਲਾ MC, ਠੀਕ ਹੈ ਜੀ, ਉਹਨਾਂ ਨੇ ਵੀ ਪੂਰੀ ਵਾਰਡ ਦਾ ਐਨ ਵਧੀਆ ਸੇਵਾ ਨਿਭਾਈ ਹੈ 10 ਸਾਲ। ਉਹ ਵੀ ਸਾਡੇ ਨਾਲ ਸਹਿਮਤ ਨੇ ਜੀ। ਉਹਨਾਂ ਦੀ ਥਾਪਣਾ ਸਦਕਾ ਹੀ ਅਸੀਂ ਤੁਰੇ ਹੋਏ ਹਾਂ ਜੀ, ਠੀਕ ਹੈ। ਉਹਨਾਂ ਦਾ ਆਸ਼ੀਰਵਾਦ ਹੈ ਸਾਡੇ ਨਾਲ, ਸਾਰੇ ਹੀ ਵਾਰਡ ਨਾਲ ਤੋਰੀ ਹੋਈ ਹੈ ਭਰਾ ਨੇ ਸਾਡੇ ਨਾਲ।
ਸੋ ਸੈਮ ਜੀ ਨੇ ਕਿਹਾ ਕਿ ਕਾਲਾ MC, ਜੋ ਕਿ ਸਾਬਕਾ MC ਨੇ, ਦੋ ਵਾਰ ਉਹਨਾਂ ਨੇ ਨਗਰ ਪੰਚਾਇਤ ਦੀ ਚੋਣ ਜਿੱਤੀ ਸੀ, ਉਹ ਵੀ ਉਹਨਾਂ ਦੇ ਨਾਲ ਹੈ। ਤੁਸੀਂ ਦੇਖ ਰਹੇ ਹੋ ਜ਼ੀ ਪੰਜਾਬ ਨਿਊਜ਼ 64। ਧੰਨਵਾਦ ਜੀ।